ਪੰਜਾਬ ਦਾ ਗਾਇਕ ਰਾਜਵੀਰ ਜਵੰਧਾ, ਜਿਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਅਰਦਾਸਾਂ ਹੋ ਰਹੀਆਂ, ਜੋ ਕਿ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ। ਰਾਜਵੀਰ ਜਵੰਧਾ ਇੱਕ ਅਜਿਹਾ ਸਿੰਗਰ ਆ ਜਿਸ ਨੇ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਪੱਗ ਆ ਜਿਹੜਾ ਉਸ ਦਾ ਚੈਨਾ, ਉਸ ਦਾ ਨਾਮ ਉੱਚਾ ਕੀਤਾ, ਮਾਣ ਵਧਾਇਆ। ਤੁਹਾਨੂੰ ਦੱਸ ਦਿੰਨੇ ਆ, ਪੰਜਾਬੀ ਜਿੱਥੇ ਜਿੱਥੇ ਵਿਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਵੀ ਕੋਨੇ ਵਿੱਚ ਰਹਿੰਦੇ ਆ, ਉਹਨਾਂ ਨੇ ਰਾਜਵੀਰ ਜਵੰਦੇ ਦਾ ਗਾਣਾ ਜ਼ਰੂਰ ਸੁਣਿਆ। ਪੰਜਾਬ ਦੇ ਚੰਗੇ ਸਿੰਗਰਾਂ ਵਿੱਚ ਇਸ ਨੌਜਵਾਨ ਦਾ ਨਾਮ ਆਉਂਦਾ ਤੇ ਤੁਹਾਨੂੰ ਦੱਸ ਦਿੰਨੇ ਆ, ਇਸ ਨੇ ਕਦੇ ਵੀ ਕਿਸੇ ਵੀ ਸਿੰਗਰ ਨਾਲ ਕੋਈ ਕੰਟਰੋਵਰਸੀ ਨਹੀਂ ਕੀਤੀ, ਕਦੇ ਕੋਈ ਅਜਿਹਾ ਗੰਦਾ ਗੀਤ ਨਹੀਂ ਗਾਇਆ ਜਿਸ ਦੇ ਨਾਲ ਪੰਜਾਬੀ ਸੱਭਿਆਚਾਰ ਦਾ ਨਾਮ ਬਦਨਾਮ ਹੋਵੇ। ਪੂਰੀ ਦੁਨੀਆ ਵਿੱਚ ਇਸ ਸਿੰਗਰ ਦਾ ਨਾਮ ਆ, ਪਰ ਉੱਥੇ ਹੀ ਕੱਲ ਇਹ ਮੋਟਰਸਾਈਕਲ ਤੇ ਜਾਂਦੇ ਹੋਏ ਇੱਕ ਦੁਰਘਟਨਾ ਦਾ ਸ਼ਿਕਾਰ ਹੋ ਗਿਆ। ਆਪਾਂ ਅਕਸਰ ਹੀ ਵੇਖਦੇ ਆ, ਪੰਜਾਬੀ ਕਲਾਕਾਰ ਆ ਜਿਹੜੇ, ਉਹਨਾਂ ਨੂੰ ਥ੍ਰੈਟ ਬਹੁਤ ਆਉਂਦੇ ਆ ਤੇ ਉਹ ਆਪਣੇ ਨਾਲ ਬਾਊਂਸਰ ਰੱਖਦੇ ਆ, ਸਿਕਿਉਰਿਟੀ ਰੱਖਦੇ ਆ ਤੇ ਸਰਕਾਰ ਆ ਜਿਹੜੀ ਉਹ ਵੀ ਉਹਨਾਂ ਨੂੰ ਸੁਰੱਖਿਆ ਪ੍ਰੋਵਾਈਡ ਕਰਾਉਂਦੀ ਆ। ਤੇ ਸਭ ਤੋਂ ਵੱਡਾ ਕਾਰਨ ਆ ਇਸ ਦਾ ਐਕਸਟੋਰਸ਼ਨ। ਪੰਜਾਬ ਹੀ ਨਹੀਂ, ਇਸ ਨੂੰ ਇਸ ਮਸਲੇ ਨੇ ਪੂਰੀ ਦੁਨੀਆ ਨੂੰ ਹੀ ਪੂਰੀ ਦੁਨੀਆ ਨੂੰ ਹੀ ਬੜੀ ਮੁਸੀਬਤ ਦੇ ਵਿੱਚ ਪਾਇਆ ਹੋਇਆ। ਚਾਹੇ ਉਹ ਕੋਈ ਵੱਡਾ ਐਕਟਰ ਆ, ਚਾਹੇ ਕੋਈ ਬਿਜ਼ਨਸਮੈਨ ਆ ਜਾਂ ਕੋਈ ਰਾਜਨੀਤਿਕ ਲੀਡਰ ਆ, ਇਹ ਗਲਤ ਤਰੀਕੇ ਨਾਲ ਉਹਨਾਂ ਨੂੰ ਧਮਕਾਉਂਦੇ ਆ ਤੇ ਉਹਨਾਂ ਦੇ ਮਿਹਨਤ ਦੀ ਕਮਾਈ ਲੁੱਟਣਾ ਚਾਹੁੰਦੇ ਆ। ਫਿਰ ਇਹ ਧਮਕਾਉਂਦੇ ਆ ਕਿ ਜੇਕਰ ਤੁਸੀਂ ਪੈਸਾ ਕੈਸ਼ ਆ ਜਿਹੜਾ ਨਹੀਂ ਦਵੋਗੇ ਤਾਂ ਤੁਹਾਡੇ ਪਰਿਵਾਰ ਦਾ ਜਾਂ ਤੁਹਾਡਾ ਕੋਈ ਨੁਕਸਾਨ ਕਰਾਂਗੇ। ਇਸੇ ਹੀ ਤਰ੍ਹਾਂ ਪੰਜਾਬ ਦਾ ਜਿਹੜਾ ਮਸ਼ਹੂਰ ਸਿੰਗਰ ਸੀ ਸਿੱਧੂ ਮੂਸੇਵਾਲਾ, ਉਹ ਵੀ ਐਕਸਟੋਰਸ਼ਨ ਮਨੀ ਦਾ ਸ਼ਿਕਾਰ ਹੋਇਆ। ਕਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹੀ ਆ ਕਿ ਉਸ ਦੇ ਗਵਾਂਢੀ ਪਿੰਡ ਜਾ ਕੇ ਉਸ ਉੱਪਰ ਹਮਲਾ ਕੀਤਾ ਤੇ ਉਸ ਉੱਪਰ ਹਮਲਾ ਵੀ ਕੋਈ ਆਮ ਹਥਿਆਰਾਂ ਨਾਲ ਨਹੀਂ ਕੀਤਾ ਸੀ। ਇਸੇ ਹੀ ਤਰ੍ਹਾਂ ਹੀ ਲੋਕ ਜਾਣਨਾ ਚਾਹੁੰਦੇ ਆ ਕਿ ਇਹ ਜਿਹੜਾ ਦੁਰਘਟਨਾ ਹੋਈ ਆ ਜਾਂ ਫਿਰ ਇਸ ਨੂੰ ਟਾਰਗੇਟ ਕੀਤਾ ਗਿਆ, ਇਹ ਘਟਨਾ ਅਣਜਾਣਪਣੇ 'ਚ ਹੋਈ ਆ ਜਾਂ ਫਿਰ ਕਿਸੇ ਨੇ ਇਹ ਕਰਵਾਈ ਆ। ਲੋਕ ਇਹ ਗੱਲ ਜਾਣਨਾ ਚਾਹੁੰਦੇ ਸੀ ਕਿਉਂਕਿ ਇਸ ਸਿੰਗਰ ਦਾ ਨਾਮ ਬਹੁਤ ਆ, ਪੈਸਾ ਬੜਾ, ਇੱਜ਼ਤ ਬਹੁਤ ਆ ਤੇ ਪੇਸ਼ੇ ਵਜੋਂ ਡੀਐਸਪੀ ਲੱਗਾ ਹੋਇਆ। ਪੰਜਾਬ ਦੇ ਵਿੱਚ ਕੁਝ ਚੁਣਿੰਦੇ ਕਲਾਕਾਰ ਹੀ ਆ ਜਿਨ੍ਹਾਂ ਦਾ ਨਾਮ ਬੜੀ ਇੱਜ਼ਤ ਦੇ ਨਾਲ ਲਿਆ ਜਾਂਦਾ। ਲੋਕ ਇਹਨਾਂ ਦਾ ਨਾਮ ਬੜੇ ਇੱਜ਼ਤ ਦੇ ਨਾਲ ਲੈਂਦੇ ਆ ਕਿਉਂਕਿ ਇਹਨਾਂ ਦਾ ਇਹਨਾਂ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਸੀ, ਕਿਉਂਕਿ ਬੜੇ ਥੋੜੇ ਕਲਾਕਾਰ ਆ ਜਿਨ੍ਹਾਂ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਵੀ ਸਕਦੇ ਆ।
ਤੇ ਉਹ ਮਕਬੂਲ ਵੀ ਬੜੇ ਹੋਏ। ਆਮ ਹੀ ਇਹ ਗੱਲ ਕਹਿੰਦੇ ਆ ਕਿ ਜੇਕਰ ਤੁਸੀਂ ਮਸ਼ਹੂਰ ਹੋਣਾ ਤਾਂ ਜੋ ਚੱਲ ਰਹੀ ਹੈ ਸਥਿਤੀ, ਜਿਵੇਂ ਕੋਈ ਕੰਟਰੋਵਰਸੀ ਕਰਦੇ ਆ ਤਾਂ ਜੋ ਉਹ ਮਸ਼ਹੂਰ ਹੋ ਸਕਣ। ਪਰ ਪੰਜਾਬ ਦੇ ਵਿੱਚ ਬਹੁਤ ਹੀ ਥੋੜ੍ਹੇ ਕਲਾਕਾਰ ਆ ਜਿਨ੍ਹਾਂ ਨੇ ਸਾਫ਼ ਸੁਥਰੀ ਗਾਇਕੀ ਦੇ ਵਿੱਚੋਂ ਨਾਮ ਬਣਾਇਆ। ਉਸੇ ਹੀ ਤਰ੍ਹਾਂ ਇਹ ਸਿੰਗਰ ਸੀ, ਪਰ ਜਿਵੇਂ ਹੀ ਇਹ ਦੁਰਘਟਨਾ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਈ ਸਵਾਲ ਖੜੇ ਹੁੰਦੇ ਆ। ਤੇ ਤੁਹਾਨੂੰ ਦੱਸ ਦਿੰਨੇ ਆ ਤੇ ਪਰਿਵਾਰ ਤੇ ਪੁਲਿਸ ਦਾ ਇਹ ਕਹਿਣਾ ਕਿ ਵਾਕਈ ਇਹ ਨੌਜਵਾਨ ਦੁਰਘਟਨਾ ਦਾ ਸ਼ਿਕਾਰ ਹੋਇਆ, ਇਸ ਉੱਪਰ ਕਿਸੇ ਨੇ ਵੀ ਕੋਈ ਟਰੈਪ ਨਹੀਂ ਲਗਾਇਆ ਤੇ ਨਾ ਹੀ ਇਸ ਉੱਪਰ ਕੋਈ ਹਮਲਾ ਹੋਇਆ। ਪਰ ਚਾਹਣ ਵਾਲਿਆਂ ਦਾ ਇਹ ਕਹਿਣਾ ਸੀ ਕਿ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਵਾਕਈ ਕਿ ਸੱਚ ਕੀ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਆਪਾਂ ਵੇਖਦੇ ਹਾਂ ਜਿਸ ਤਰ੍ਹਾਂ ਸਿੰਗਰਾਂ ਨੂੰ ਧਮਕੀਆਂ ਮਿਲ ਰਹੀਆਂ ਸੀ ਤੇ ਲੋਕ ਜਾਣਨਾ ਚਾਹੁੰਦੇ ਸੀ ਕਿ ਇਸ ਦਾ ਸੱਚ ਕੀ ਹੈ।